ਤੇਰਾ ਕਰਕੇ ਕਦੇ ਨਾ ਬੋਲੇ, ਤੇਰੇ ਘਰ ਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਤੇਰੀ ਘਰ ਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਤੇਰੀ ਘਰ ਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਘਰ ਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਅੱਜ ਜੱਟੀ ਸਪੀਕਰ ਬੋਲੇ। ਅੱਜ ਜੱਟੀ ਸਪੀਕਰ ਬੋਲੇ। ਹਰ ਮੈਰਿਜ ਪ੍ਰੋਗਰਾਮ ਤੇ ਤੇਰੀ ਡਰਿੰਕ ਓਵਰ ਹੋ ਜਾਵੇ, ਢੋਲ ਵਾਲੇ ਦੇ ਦੁਆਲੇ ਹੋ ਕੇ ਤੂੰ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਵਿਅਕਤੀ ਇੱਕ ਫੰਕਸ਼ਨ ਵਿੱਚ ਇੱਕ ਰਿਵਾਲਵਰ ਨਾਲ ਫਾਇਰ ਕਰ ਰਿਹਾ ਸੀ, ਜੋ ਇਸ ਸੰਬੰਧੀ ਥਾਣਾ ਫੂਲ ਵਿਖੇ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਦੁੱਲੇ ਵਾਲਾ ਖਿਲਾਫ ਜੇਰੇ ਧਾਰਾ ਇੱਕ ਸੌ ਪੱਚੀ ਬੀਐਨਐਸ ਅਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤਹਿਤ ਮੁਕੱਦਮਾ ਨੰਬਰ ਅਸੀਂ ਵੀਹ ਮਿਤੀ ਸਤਾਰਾਂ ਤਿੰਨ ਪੱਚੀ ਦਰਜ ਕਰ ਲਿਆ। ਦੋ- ਦੋਸ਼ੀ ਗੁਰਪ੍ਰੀਤ ਸਿੰਘ ਨੂੰ ਜਲਦ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।